ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਆਪੇ ਰਸੀਆ ਆਪ ਰਸ, ਆਪੇ ਰਾਵਣ ਹਾਰ। ਆਪੇ ਹੋਵੈ ਝੋਲੜਾ, ਆਪੇ ਸੇਜ ਪਤਾਰ। ਆਪੇ ਮਾਛੀ ਮਛੁਲੀ, ਆਪੇ ਪਾਣੀ ਜਾਲ। ਆਪੇ ਜਾਲ ਮਨਕੜਾ, ਆਪੇ ਅੰਦਰ ਲਾਲ। ਆਪੇ ਬਹੁ ਬਿਧ ਰੰਗੋਲਾ, ਸਖੀਏ ਮੇਰਾ ਲਾਲ। ਨਿਤ ਰਵੈ ਸੁਹਾਗਣੀ, ਦੇਖ ਹਮਾਰਾ ਹਾਲ। ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ। ਕੌਲ ਤੂੰ ਹੈ, ਕਵੀਆ ਤੂੰ ਹੈ, ਆਪੇ ਵੇਖ ਵਿਗਸ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ।
ਵਾਹਿਗੁਰੂ। ਸਹਸਾ ਤੋੜੇ ਭਰਮ ਚੁਕਾਏ, ਸਹਜੇ ਸਿਫਤੀ ਧਨਖ ਚੜਾਏ। ਗੁਰ ਕੈ ਸ਼ਬਦ ਮਰੈ ਮਨ ਮਾਰੇ, ਸੁੰਦਰ ਜੋਗਾ ਧਾਰੀ ਜੀਉ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਦਾ ਇਹ 12ਵਾਂ ਸ਼ਬਦ ਹੈ, ਜੋ ਕਿ ਘਰ ਪੰਜਵੇਂ ਦੇ ਵਿੱਚ ਹੈ, ਕਿਉਂਕਿ ਪਹਿਲਾਂ 11 ਸ਼ਬਦ ਜੋ ਸਨ, ਉਹ ਘਰ ਪਹਿਲੇ ਦੇ ਸਨ। ਇਹ ਪੰਜਵੇਂ ਘਰ ਦੇ ਵਿੱਚ 12ਵਾਂ ਸ਼ਬਦ ਹੈ, ਜਿਸ ਤੇ ਕਿ ਆਪਾਂ ਕੱਲ੍ਹ ਦੋ ਪਦਿਆਂ ਦੀ ਅਤੇ ਰਹਾਉ ਦੇ ਪਦੇ ਦੀ ਵਿਚਾਰ ਕਰ ਚੁੱਕੇ ਹਾਂ। ਆਓ ਅੱਜ ਬਾਕੀ ਚਾਰ ਪਦਿਆਂ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸਹਸਾ ਤੋੜੇ ਭਰਮ ਚੁਕਾਏ, ਸਹਜੇ ਸਿਫਤੀ ਧਨਖ ਚੜਾਏ। ਜਿਹੜੀ ਜੀਵ ਇਸਤਰੀ ਸਹਿਜੇ ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ, ਸਹਿਜ ਦੇ ਵਿੱਚ ਰਹਿ ਕੇ ਸਿਫਤੀ, ਸਿਫਤੀ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ, ਉਸ ਦੇ ਗੁਣ ਗਾਉਣੇ। ਜਿਹੜੀ ਜੀਵ ਇਸਤਰੀ ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹ ਰੂਪੀ ਧਨੁਖ ਆਪਣੇ ਅੰਦਰ ਕੱਸਦੀ ਹੈ, ਧਨੁਖ ਬਾਣ ਚੜ੍ਹਾਉਂਦੀ ਹੈ। ਅਰਥਾਤ ਜਿਹੜੀ ਜੀਵ ਇਸਤਰੀ ਆਤਮਿਕ ਅਡੋਲਤਾ ਦੇ ਵਿੱਚ ਰਹਿ ਕੇ ਉਸ ਪਰਮਾਤਮਾ ਦੇ ਗੁਣਾਂ ਦੇ ਨਾਲ ਜੁੜਦੀ ਹੈ, ਪਰਮਾਤਮਾ ਦੇ ਗੁਣ ਗਾਉਂਦੀ ਹੈ, ਸਹਸਾ ਤੋੜੇ ਭਰਮ ਚੁਕਾਏ, ਉਹ ਜੀਵ ਇਸਤਰੀ ਆਪਣੇ ਅੰਦਰੋਂ ਸਾਰੇ ਸੰਸੇ, ਸਹਿਮ, ਤੌਖਲੇ ਜੋ ਹਨ, ਉਹਨਾਂ ਨੂੰ ਮਿਟਾ ਲੈਂਦੀ ਹੈ। ਭਰਮ ਚੁਕਾਏ ਅਤੇ ਮਾਇਆ ਦੀ ਭਟਕਣਾ ਨੂੰ ਖਤਮ ਕਰ ਲੈਂਦੀ ਹੈ। ਉਹ ਜੀਵ ਇਸਤਰੀ ਜਿਹੜੀ ਕਿ ਆਤਮਿਕ ਅਡੋਲਤਾ ਦੇ ਵਿੱਚ ਟਿਕਦੀ ਹੈ ਅਤੇ ਉਸ ਵਾਹਿਗੁਰੂ ਦੇ ਸਿਫਤ ਸਲਾਹਾਂ ਕਰਦੀ ਹੈ, ਜਿਹੜੀ ਉਸ ਵਾਹਿਗੁਰੂ ਦੇ ਗੁਣ ਗਾਉਂਦੀ ਹੈ। ਗੁਰ ਕੈ ਸ਼ਬਦ ਮਰੈ ਮਨ ਮਾਰੇ ਸੁੰਦਰ ਜੋਗਾ ਧਾਰੀ ਜੀਉ। ਫਿਰ ਇਹੋ ਜਿਹੀ ਜੀਵ ਇਸਤਰੀ ਫਿਰ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ, ਆਪਣੀ ਸੁਰਤ ਨੂੰ ਗੁਰੂ ਦੇ ਸ਼ਬਦ ਦੇ ਨਾਲ ਜੋੜ ਕੇ, ਗੁਰ ਕੈ ਸ਼ਬਦ ਮਰੈ, ਮਰੈ ਆਪਣਾ ਆਪ ਅੰਦਰੋਂ ਖਤਮ ਕਰਦੀ ਹੈ, ਆਪਣੇ ਆਪ ਨੂੰ ਮਾਰ ਲੈਂਦੀ ਹੈ, ਆਪਾ ਭਾਵ ਖਤਮ ਕਰ ਲੈਂਦੀ ਹੈ। ਮਰਨਾ ਕਿ ਆਪਣੇ ਅੰਦਰੋਂ ਹਉਮੈ ਖਤਮ ਕਰ ਲੈਂਦੀ ਹੈ, ਮੈਂ ਮੈਂ ਖਤਮ ਕਰਕੇ ਉਸ ਵਾਹਿਗੁਰੂ ਦੇ ਨਾਲ ਤੂੰ ਤੂੰ ਹੀ ਸਦਾ ਕਰਦੀ ਹੈ। ਇਹ ਹੈ ਮਰਨਾ, ਆਪੇ ਭਾਵ ਵੱਲੋਂ ਮਰਨਾ, ਗੁਰੂ ਕੇ ਸ਼ਬਦ ਦੇ ਨਾਲ ਜੁੜ ਕੇ। ਗੁਰ ਕੈ ਸ਼ਬਦ ਮਰੈ ਮਨ ਮਾਰੇ, ਅਤੇ ਆਪਣੇ ਮਨ ਨੂੰ ਮਾਰ ਲੈਂਦੀ ਹੈ। ਮਨ ਨੂੰ ਮਾਰਨਾ, ਮਨ ਨੂੰ ਵਸ ਕਰ ਲੈਣਾ, ਆਪਣੇ ਗਿਆਨ ਇੰਦਰੀਆਂ ਨੂੰ ਆਪਣੇ ਵਸ ਕਰ ਲੈਣਾ ਹੈ ਮਨ ਮਾਰਨਾ। ਗੁਰੂ ਦੇ ਸ਼ਬਦ ਦੇ ਵਿੱਚ ਜੁੜ ਕੇ ਉਹ ਜੀਵ ਇਸਤਰੀ ਆਪੇ ਭਾਵ ਵੱਲੋਂ ਮਰ ਜਾਂਦੀ ਹੈ ਅਤੇ ਆਪਣਾ ਜੋ ਮਨ ਹੈ ਉਸ ਨੂੰ ਮਾਰ ਲੈਂਦੀ ਹੈ, ਅਰਥਾਤ ਮਨ ਨੂੰ ਆਪਣੇ ਵਸ ਵਿੱਚ ਕਰ ਲੈਂਦੀ ਹੈ। ਸੁੰਦਰ ਜੋਗਾ ਧਾਰੀ ਜੀਉ। ਫਿਰ ਇਹੋ ਜਿਹੀ ਜੀਵ ਇਸਤਰੀ ਜੋ ਹੈ ਸੁੰਦਰ, ਰਾਰੇ ਨੂੰ ਸਿਹਾਰੀ ਹੈ, ਇਸਤਰੀ ਲਿੰਗ, ਸੁੰਦਰੀ ਅਰਥਾਤ ਸੋਹਣੀ, ਉਹ ਫਿਰ ਜੀਵ ਇਸਤਰੀ ਸੁੰਦਰ ਬਣ ਜਾਂਦੀ ਹੈ ਅਤੇ ਜੋਗਾ ਧਾਰੀ, ਜੋਗਾ ਧਾਰੀ ਜੋਗ ਜਮਾ ਆਧਾਰੀ, ਜੋਗ ਪ੍ਰਭੂ ਦੇ ਨਾਲ ਮਿਲਾਪ, ਆਧਾਰੀ ਆਸਰਾ, ਅਤੇ ਉਹ ਪ੍ਰਮਾਤਮਾ ਦੇ ਮਿਲਾਪ ਦੇ ਆਸਰੇ ਵਾਲੀ ਬਣ ਜਾਂਦੀ ਹੈ। ਉਹ ਜੀਵ ਇਸਤਰੀ ਜਿਹੜੀ ਕਿ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਆਪਣਾ ਆਪ ਮਾਰ ਲੈਂਦੀ ਹੈ, ਆਪਣਾ ਆਪਾ ਭਾਵ ਅੰਦਰੋਂ ਆਪਣੇ ਉਹ ਖਤਮ ਕਰ ਲੈਂਦੀ ਹੈ, ਆਪਣੇ ਮਨ ਨੂੰ ਵਸ ਕਰ ਲੈਂਦੀ ਹੈ, ਉਹ ਫਿਰ ਸੁੰਦਰ ਜੀਵ ਇਸਤਰੀ ਜੋਗਾ ਧਾਰੀ ਬਣ ਜਾਂਦੀ ਹੈ, ਅਰਥਾਤ ਉਸ ਪ੍ਰਭੂ ਦੇ ਮਿਲਾਪ ਤੇ ਆਸਰੇ ਵਾਲੀ ਬਣ ਜਾਂਦੀ ਹੈ। ਹਉਮੈ ਜਲਿਆ ਮਨੋ ਵਿਸਾਰੇ, ਜਮਪੁਰ ਵਜੇ ਖੜਗ ਕਰਾਰੇ। ਹਉਮੈ ਦਾ ਜਲਿਆ ਹੋਇਆ, ਹਉਮੈ ਦਾ ਸਾੜਿਆ ਹੋਇਆ, ਹਉਮੈ ਦਾ ਸਾੜਨਾ, ਹਉਮੈ ਦੇ ਵਿੱਚ ਰਹਿ ਕੇ ਨਾਮ ਦੇ ਨਾਲੋਂ ਟੁੱਟ ਜਾਣਾ, ਫਿਰ ਜਿਹੜਾ ਹਉਮੈ ਦੇ ਨਾਲ ਸੜ ਜਾਂਦਾ ਹੈ, ਹਉਮੈ ਦੇ ਅਹੰਕਾਰ ਦੇ ਨਾਲ ਜਲ ਜਾਂਦਾ ਹੈ, ਉਸ ਦੇ ਅੰਦਰੋਂ ਫਿਰ ਆਤਮਿਕ ਜੀਵਨ ਵੀ ਜਲ ਜਾਂਦਾ ਹੈ। ਉਸ ਦੇ ਅੰਦਰੋਂ ਆਤਮਿਕ ਜੀਵਨ ਦਾ ਜੋ ਅੰਕੁਰ ਫੁੱਟਣਾ ਹੈ, ਉਹ ਖਤਮ ਹੋ ਜਾਂਦਾ ਹੈ। ਉਹ ਅੰਕੁਰ ਉਹ ਵੀ ਸੜ ਜਾਂਦਾ ਹੈ ਜਿਹੜਾ ਕਿ ਹਉਮੈ ਦੇ ਨਾਲ ਜੜਿਆ ਹੋਇਆ। ਹਉਮੈ ਜਲਿਆ ਮਨੋਂ ਵਿਸਾਰੇ, ਅਤੇ ਹਉਮੈ ਨਾਲ ਜਲ ਕੇ ਫਿਰ ਉਸ ਵਾਹਿਗੁਰੂ ਨੂੰ ਆਪਣੇ ਮਨ ਤੋਂ ਵਿਸਾਰ ਦਿੰਦਾ ਹੈ, ਉਸ ਨੂੰ ਭੁੱਲ ਜਾਂਦਾ ਹੈ ਜੋ। ਜਮਪੁਰ ਵਜੈ ਖੜਗ ਕਰਾਰੇ, ਖੜਗ ਖੰਡਾ, ਕਰਾਰੇ ਬਹੁਤ ਹੀ ਸ਼ਕਤੀਮਾਨ। ਫਿਰ ਉਸ ਦੇ ਉੱਤੇ ਜਿਹੜਾ ਕਿ ਹਉਮੈ ਦੇ ਵਿੱਚ ਜਲਿਆ ਹੋਇਆ ਹੈ ਤੇ ਉਸ ਵਾਹਿਗੁਰੂ ਨੂੰ ਆਪਣੇ ਮਨੋਂ ਵਿਸਾਰ ਦਿੰਦਾ ਹੈ, ਉਸ ਨੂੰ ਫਿਰ ਜਮਪੁਰ, ਜਮ ਦੇ ਸ਼ਹਿਰ ਦੇ ਵਿੱਚ ਵੱਜੇ ਖੜਗ ਕਰਾਰੇ, ਕਰਾਰੇ ਬਹੁਤ ਸ਼ਕਤੀਮਾਨ, ਖੜਗ ਖੰਡੇ, ਉਸ ਦੇ ਉੱਤੇ ਫਿਰ ਖੰਡਿਆਂ ਦੇ ਵਾਰ ਪੈਂਦੇ ਹਨ, ਜਿਹੜੇ ਹਉਮੈ ਦੇ ਵਿੱਚ ਜਲਦੇ ਹਨ ਅਤੇ ਉਸ ਵਾਹਿਗੁਰੂ ਨੂੰ ਮਨੋਂ ਵਿਸਾਰ ਦਿੰਦੇ ਹਨ। ਅਬ ਕੈ ਕਹੈ ਨਾਮ ਨਾ ਮਿਲਈ। ਫਿਰ ਜਦੋਂ ਉਹ ਜਮਪੁਰ ਦੇ ਖੜਗ ਕਰਾਰੇ ਉਸ ਦੇ ਉੱਤੇ ਪੈਂਦੇ ਹਨ, ਉਸ ਨੂੰ ਜਮਾਂ ਦੀ ਜਦੋਂ ਮਾਰ ਪੈਂਦੀ ਹੈ, ਅਬ ਕੈ ਕਹੈ, ਫਿਰ ਉਸ ਵੇਲੇ ਉਹ ਜੋ ਕਹਿੰਦਾ ਜਾਂ ਤਰਲੇ ਲੈਂਦਾ ਹੈ ਕਿ ਹੁਣ ਮੈਨੂੰ ਸਿਮਰਨ ਕਰ ਲੈਣ ਦਿਓ। ਅਬ ਕੈ ਕਹੈ ਨਾਮ ਨਾ ਮਿਲਈ, ਫਿਰ ਉਸ ਵੇਲੇ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਸਾਰੀ ਉਮਰ ਤਾਂ ਨਾਮ ਨਾ ਜਪਿਆ, ਸਾਰੀ ਉਮਰ ਤਾਂ ਵਿਕਾਰਾਂ ਦੇ ਵਿੱਚ ਬਿਤਾ ਦਿੱਤੀ। ਫਿਰ ਜਦੋਂ ਜਮਪੁਰ ਆ ਜਾਂਦਾ ਹੈ, ਜਮ ਦੇ ਫਾਹੇ ਪੈਣ ਲੱਗਦੇ ਹਨ, ਜਦੋਂ ਜਮ ਆ ਕੇ ਡੰਡੇ ਮਾਰਦੇ ਹਨ, ਫਿਰ ਜੇ ਉਹ ਕਹੇ ਕਿ ਮੈਂ ਹੁਣ ਨਾਮ ਸਿਮਰ ਲਵਾਂ, ਫਿਰ ਨਹੀਂ ਹੁੰਦਾ ਹੈ। ਅਬ ਕੈ ਕਹੈ ਨਾਮ ਨਾ ਮਿਲਈ, ਫਿਰ ਉਸ ਵੇਲੇ ਸਿਮਰਨ ਦੀ ਪ੍ਰਾਪਤੀ ਨਹੀਂ ਹੁੰਦੀ, ਫਿਰ ਉਸ ਵੇਲੇ ਜੀਵ ਸਿਮਰਨ ਨਹੀਂ ਕਰ ਸਕਦਾ। ਤੂੰ ਸਹੁ ਜੀਅੜੇ ਭਾਰੀ ਜੀਉ, ਹੇ ਜੀਅੜੇ, ਤੂੰ ਹੁਣ ਇਹ ਸੱਟਾਂ ਦੀ ਸਹਾਰ, ਇਹਨਾਂ ਸੱਟਾਂ ਨੂੰ ਸਹਾਰ, ਜੋ ਜਮ ਮਾਰਦੇ ਹਨ, ਜੋ ਜਮ ਡੰਡੇ ਮਾਰਦੇ ਹਨ, ਇਹਨਾਂ ਨੂੰ ਹੁਣ ਸਹਾਰ। ਕਿਉਂ ਤੇ ਕੋਈ ਸਾਰੀ ਉਮਰ ਉਸ ਵਾਹਿਗੁਰੂ ਦਾ ਨਾਮ ਨਹੀਂ ਜਪਿਆ ਤੇ ਅਖੀਰ ਦੇ ਵਿੱਚ ਫਿਰ ਇਹ ਜਮ ਹੀ ਆਉਣੇ ਹਨ। ਮਾਇਆ ਮਮਤਾ ਭਵੇਂ ਖਿਆਲੀ, ਜਮਪੁਰ ਫਾਂਸੇਗਾ ਜਮ ਜਾਲੀ।
ਮਾਇਆ ਦੀ ਮਮਤਾ ਦੇਵੇ। ਮਾਇਆ ਮਮਤਾ ਭਵੇਂ ਖਿਆਲੀ। ਤੂੰ ਸਾਰੀ ਉਮਰ ਮਾਇਆ ਦੀ ਮਮਤਾ ਦੇ ਖਿਆਲਾਂ ਦੇ ਵਿੱਚ ਹੀ ਪਿਆ ਰਿਹਾ, ਮਾਇਆ ਨੂੰ ਜੋੜਨ ਦੇ ਵਿੱਚ ਹੀ ਲੱਗਾ ਰਿਹਾ, ਉਸ ਪਰਮਾਤਮਾ ਦਾ ਨਾਮ ਨਹੀਂ ਜਪਿਆ, ਸਤਿਗੁਰੂ ਦਾ ਉਪਦੇਸ਼ ਨਹੀਂ ਸੁਣਿਆ ਕਿ ਕਿਸ ਕੰਮ ਲਈ ਇਸ ਦੁਨੀਆ ਦੇ ਵਿੱਚ ਆਇਆ ਹਾਂ। ਆਇਓ ਸੁਣਨ ਪੜਨ ਕੋ ਬਾਣੀ, ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲਗੈ ਅੰਨ ਲਾਲਚ, ਬਿਰਥਾ ਜਨਮ ਪਰਾਨੀ। ਆਇਆ ਤਾਂ ਸੀ ਉਸ ਵਾਹਿਗੁਰੂ ਦੇ ਗੁਣ ਗਾਉਣ ਲਈ, ਬਾਣੀ ਸੁਣਨ ਲਈ, ਪੜ੍ਹਨ ਲਈ, ਪਰ ਇਸ ਬਾਣੀ ਨੂੰ ਵਿਸਾਰ ਕੇ ਹੋਰ ਪਾਸੇ ਹੀ ਲੱਗਾ ਰਿਹਾ, ਮਾਇਆ ਦੀ ਮਮਤਾ ਦੇ ਵਿੱਚ ਲੱਗਾ ਰਿਹਾ, ਮਾਇਆ ਨੂੰ ਜੋੜਨ ਦੇ ਵਿੱਚ ਲੱਗਾ ਰਿਹਾ, ਵਿਕਾਰਾਂ ਦੇ ਵਿੱਚ ਲੱਗਾ ਰਿਹਾ। ਇਸ ਤਰ੍ਹਾਂ ਆਪਣਾ ਜਨਮ ਜੋ ਹੈ ਇਹ ਗਵਾ ਲਿਆ। ਮਾਇਆ ਮਮਤਾ ਭਵੇਂ ਖਿਆਲੀ, ਜਮਪੁਰ ਫਾਂਸੇਗਾ ਜਮ ਜਾਲੀ। ਫਿਰ ਤਾਂ ਹੁਣ ਤੂੰ ਜਮ ਦੇ ਸ਼ਹਿਰ ਦੇ ਵਿੱਚ ਹੀ ਫਸੇਗਾ, ਜਮ ਦੇ ਜਾਲਾਂ ਦੇ ਵਿੱਚ, ਕਿਉਂਕਿ ਤੂੰ ਨਾਮ ਦੇ ਨਾਲ ਨਹੀਂ ਜੁੜਿਆ। ਹੇਤ ਕੇ ਬੰਧਨ ਤੋੜ ਨਾ ਸਕੈ। ਫਿਰ ਜਦੋਂ ਜਮ ਆ ਜਾਂਦੇ ਹਨ, ਉਦੋਂ ਫਿਰ ਇਹ ਮਾਇਆ ਦੇ ਬੰਧਨ ਨਹੀਂ ਟੁੱਟਦੇ, ਜੋ ਕਿ ਸਾਰੀ ਉਮਰ ਮਾਇਆ ਦੇ ਨਾਲ ਹੀ ਜੁੜਿਆ ਰਿਹਾ, ਤੇ ਅਖੀਰ ਵੇਲੇ ਇਹ ਮਾਇਆ ਦੇ ਬੰਧਨ ਕਿਸ ਤਰ੍ਹਾਂ ਟੁੱਟ ਸਕਦੇ ਹਨ? ਫਿਰ ਮਾਇਆ ਹੀ ਚੇਤੇ ਆਉਂਦੀ ਹੈ, ਉਹ ਵਾਹਿਗੁਰੂ ਦਾ ਨਾਮ ਚੇਤੇ ਨਹੀਂ ਆਉਂਦਾ। ਹੇਤ, ਹੇਤ ਪਿਆਰ, ਮਾਇਆ ਦੇ ਨਾਲ ਪਿਆਰ। ਹੇਤ ਕੇ ਬੰਧਨ ਤੋੜ ਨਾ ਸਕੈ, ਤਾਂ ਜਮ ਕਰੇ ਖੁਆਰੀ ਜੀਉ। ਫਿਰ ਇਸ ਨੂੰ ਜਮ ਜੋ ਹੈ ਉਹ ਖੁਆਰ ਕਰਦਾ ਹੈ, ਇਸ ਨੂੰ ਬੇਇੱਜ਼ਤ ਕਰਦਾ ਹੈ। ਨਾ ਹਉ ਕਰਤਾ ਨਾ ਮੈਂ ਕੀਆ, ਨਾ ਹਉ ਕਰਤਾ, ਮਾਇਆ ਦੇ ਬੰਧਨ ਤੋੜਨ ਲਈ, ਕਿਉਂਕਿ ਇਹ ਮਾਇਆ ਬਹੁਤ ਹੀ ਬਲ ਵਾਲੀ ਹੈ। ਇਸ ਮਾਇਆ ਦੇ ਬੰਧਨ ਨੂੰ ਨਾ ਹੀ ਮੈਂ ਤੋੜ ਸਕਦਾ ਸੀ ਤੇ ਨਾ ਹੀ ਹੁਣ ਮੈਂ ਇਸ ਨੂੰ ਤੋੜ ਸਕਦਾ ਹਾਂ। ਨਾ ਹਉ ਕਰਤਾ ਨਾ ਮੈਂ ਕੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਉਹ ਨਾਮ, ਅੰਮ੍ਰਿਤ ਰੂਪੀ ਨਾਮ, ਆਤਮਿਕ ਜੀਵਨ ਦੇਣ ਵਾਲਾ ਨਾਮ, ਉਹ ਵਾਹਿਗੁਰੂ ਨੇ ਕਿਰਪਾ ਕਰਕੇ ਸਤਿਗੁਰ ਦੇ ਰਾਹੀਂ ਦਿਵਾ ਦਿੱਤਾ। ਜਿਸ ਤੂੰ ਦੇਹ ਤਿਸੈ ਕਿਆ ਚਾਰਾ। ਹੇ ਵਾਹਿਗੁਰੂ, ਜਿਸ ਨੂੰ ਤੂੰ ਇਹ ਨਾਮ ਦੀ ਬਖਸ਼ਿਸ਼ ਕਰ ਦਿੰਦਾ ਹੈ, ਫਿਰ ਉਸ ਨੂੰ ਕੋਈ ਹੋਰ ਚਾਰਾ ਨਹੀਂ ਕਰਨ ਦੀ ਜ਼ਰੂਰਤ ਰਹਿ ਜਾਂਦੀ, ਫਿਰ ਕੋਈ ਉਸ ਨੂੰ ਹੋਰ ਕਰਮ ਕਾਂਡ ਕਰਨ ਦੀ ਜ਼ਰੂਰਤ ਨਹੀਂ ਰਹਿ ਜਾਂਦੀ, ਕਿਉਂਕਿ ਸਭ ਤੋਂ ਉੱਪਰ ਤਾਂ ਨਾਮ ਹੀ ਹੈ। ਜਿਸ ਨੂੰ ਨਾਮ ਮਿਲ ਗਿਆ, ਫਿਰ ਉਹ ਉਸ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦਾ ਹੈ। ਇਹ ਨਾਮ ਮਿਲਦਾ ਹੈ ਸਤਿਗੁਰੂ ਦੇ ਰਾਹੀਂ। ਜਦੋਂ ਸਤਿਗੁਰੂ ਆਪਣੀ ਬਖਸ਼ਿਸ਼ ਕਰਦੇ ਹਨ, ਫਿਰ ਨਾਮ ਮਿਲਦਾ ਹੈ। ਜਿਸ ਨੂੰ ਨਾਮ ਮਿਲ ਗਿਆ, ਉਹ ਫਿਰ ਕਿਸੇ ਹੋਰ ਪਾਸੇ ਉਹਨੂੰ ਕੋਈ ਇਹੋ ਜਿਹਾ ਚਾਰਾ, ਉਹ ਹੋਰ ਕੋਈ ਕਰਮ ਕਾਂਡ ਨਹੀਂ ਕਰਨਾ ਪੈਂਦਾ, ਕਿਉਂਕਿ ਸਭ ਤੋਂ ਉੱਪਰ ਨਾਮ ਹੀ ਹੈ। ਸਤਿਗੁਰੂ ਜੀ ਦਾ ਅੰਮ੍ਰਿਤਮਈ ਬਚਨ ਹੈ, ਪੁੰਨ ਦਾਨ ਜਪ ਤਪ ਜੇਤੇ, ਸਭ ਊਪਰ ਨਾਮ, ਸਭ ਊਪਰ ਨਾਮ। ਹਰ ਹਰ ਰਸਨਾ ਜੋ ਜਪੈ, ਤਿਸ ਪੂਰਨ ਕਾਮ। ਜਿਹੜੀ ਰਸਨਾ ਉਸ ਵਾਹਿਗੁਰੂ ਦਾ ਗੁਣ ਗਾਉਂਦੀ ਹੈ, ਸਿਮਰਨ ਕਰਦੀ ਹੈ, ਉਸ ਦਾ ਫਿਰ ਇਹ ਜੀਵਨ ਮਨੋਰਥ ਜੋ ਹੈ ਸਫਲਾ ਹੋ ਜਾਂਦਾ ਹੈ। ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸ਼ਰਨ ਤੁਮਾਰੀ ਜੀਓ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਉਸ ਪ੍ਰਭੂ ਅੱਗੇ ਬੇਨਤੀ ਕਰਨੀ ਹੈ, ਉਸ ਵਾਹਿਗੁਰੂ ਅੱਗੇ ਇਹ ਅਰਦਾਸ ਕਰਨੀ ਹੈ, ਹੇ ਵਾਹਿਗੁਰੂ, ਸ਼ਰਨ ਤੁਮਾਰੀ ਜੀਓ, ਕਿ ਅਸੀਂ ਤੁਹਾਡੀ ਸ਼ਰਨ ਆਏ ਹਾਂ, ਸਾਨੂੰ ਕਿਰਪਾ ਕਰਕੇ ਸਤਿਗੁਰੂ ਦੇ ਰਾਹੀਂ ਨਾਮ ਦੀ ਬਖਸ਼ਿਸ਼ ਕਰ ਦਿਓ, ਆਪਣੇ ਗੁਣਾਂ ਦੀ ਬਖਸ਼ਿਸ਼ ਕਰ ਦਿਓ, ਆਪਣੀ ਸਿਫਤ ਸਲਾਹ ਦੀ ਬਖਸ਼ਿਸ਼ ਕਰ ਦਿਓ, ਤਾਂ ਜੋ ਇਹ ਸਾਡਾ ਜੋ ਅਮੋਲਕ ਜਨਮ ਜੋ ਸਾਨੂੰ ਮਿਲਿਆ ਹੈ, ਇਹ ਜਨਮ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।